ਚੱਲਦੇ ਆਂ।
ਮੇਰੇ ਵੱਲ ਕੀ ਜਾ, ਉਧਰ ਜਾ ਕੇ ਜਿਹਦੇ ਨਾਲ ਦੱਸ।
ਚਾਹ ਪੀ ਲਈ ਬਾਬੇ, ਹੁਣ ਤੁਰਦੇ ਆ। ਬਾਪੂ, ਮੀਂਹ ਤਾਂ ਨਹੀਂ ਹਟਿਆ, ਅਸੀਂ ਰੇਨਕੋਟ ਪਾ ਲਏ ਇੱਧਰ, ਰੇਨਕੋਟ ਪਾ ਲਏ ਤੇ ਉੱਥੇ ਜਾਣਾ ਆਪਾਂ ਉਹ ਸਾਈਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਆਪਾਂ ਤਿਆਰ ਹੋ ਗਏ ਹੁਣ ਆਪਾਂ ਬਈ, ਯਾਤਰਾ ਚੱਲ ਰਹੀ ਆਪਣੀ ਸ੍ਰੀ ਹੇਮਕੁੰਟ ਸਾਹਿਬ ਦੀ। ਤੇ ਸਮਾਨ ਬੰਨ੍ਹਦੇ ਆ ਮੋਟਰਸਾਈਕਲ ਤੇ ਜਾ ਕੇ, ਆਪਣਾ ਸਮਾਨ ਪਿਆ। ਤੇ ਚਾਹ ਪੀ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਚੱਲਦੇ ਆ ਯਾਤਰਾ ਗੋਬਿੰਦ ਧਾਮ। ਚੱਕ ਲਿਆ ਸਮਾਨ ਆਪਾਂ, ਜਾ ਕੇ ਬੁਲਟ ਤੇ ਬੰਨ੍ਹਦੇ ਆ, ਫਿਰ ਉਸ ਤੋਂ ਬਾਅਦ ਚੱਲਦੇ ਆ। ਲਓ ਜੀ, ਸਮਾਨ ਬੰਨ੍ਹ ਲਿਆ ਬਾਈ ਆਪਾਂ। 7:30 ਹੋ ਗਏ ਸਵੇਰ ਦੇ, ਚੱਲਦੇ ਆ ਹੁਣ ਗੁਰਦੁਆਰੇ। ਆ ਗੋਲੂ ਕਹਿੰਦਾ ਲੇਟ ਹੋ ਜਾਂਦੇ ਆ, ਲੈ ਜਾਵਾਂਗੇ ਹੁਣ, ਚੱਲਦੇ ਆ। ਲੈ ਵੀ ਗੁਰਦੁਆਰਾ ਸਾਹਿਬ ਆ ਗਏ, ਮੋਟਰਸਾਈਕਲ ਲਾਤਾ ਆਪਾਂ ਤੇ ਹੁਣ ਦਰਸ਼ਨ। ਲੈ ਬਾਬੇ ਮੱਥਾ ਟੇਕ ਆਏ, ਹੁਣ ਜਾਂਦੇ ਆ ਚਾਹ ਪੀਣ। ਉਹ ਲਾਈਨ ਲੱਗੀ ਹੋਈ ਆ ਬਾਈ ਪੂਰੀ ਫੁੱਲ, ਉਹ ਦੇਖ ਸਕਦੇ ਹੋ ਤੁਸੀਂ। ਇੱਧਰ ਬਾਈ ਨੇ ਇੱਕ ਨੇ ਕਾਰਡ ਹੀ ਖੋਹ ਲਿਆ, 2 ਘੰਟੇ ਲਾਈਨ 'ਚ ਲੱਗ ਕੇ ਬਣਵਾਇਆ। ਉਹਨੂੰ ਕਿਹਾ ਲੱਭ ਲਾ ਭਰਾਵਾ, ਲੱਭ ਲਾ। ਬਹੁਤ ਸੰਗਤ ਆਉਂਦੀ ਆ ਬਾਈ। ਲੈ ਬਾਬੇ ਲੰਗਰ 'ਚ ਬਹਿ ਕੇ ਚਾਹ ਪੀ ਰਹੇ ਹੁਣ ਆਪਾਂ। ਚਾਹ ਪੀ ਕੇ ਨਿਕਲਦੇ ਆ ਫਿਰ ਆਪਾਂ ਗੋਬਿੰਦ ਧਾਮ ਲਈ। ਬਾਬੇ ਹੁਣ ਮਾਸਕ ਲਾ ਕੇ, ਹੈਲਮਟ ਪਾ ਕੇ ਆਪਾਂ ਤੁਰਦੇ ਆ। ਤੇ ਪਾਣੀ ਪੂਣੀ ਜ਼ਰੂਰੀ ਆ। ਪੈਟਰੋਲ ਪਟਰੂਲ ਵੀ ਇੱਧਰ ਪੰਪ ਘੱਟ ਹੀ ਨੇ। ਸਮਾਨ ਆਈਂ ਬੰਨ੍ਹ ਕੇ ਲਿਆਇਆ ਕਰੋ ਯਾਰ, ਆਹ ਹੈਂਗਰ ਲਵਾ ਲਿਆ ਕਰੋ, ਐਵੇਂ ਪਿੱਛੇ ਟੰਗੀ ਫਿਰਦੇ ਹੋ। ਉੱਧਰ ਇੱਕ ਦੇਖੀ ਵੀਡੀਓ ਤੁਸੀਂ, ਲਾਈਟ ਨਾਲ ਬੈਗ ਮੱਚ ਗਿਆ ਕਿਸੇ ਦਾ। ਉਹਨੂੰ ਹੁਣ ਮੂੰਹ ਤੇ ਰੁਮਾਲ ਬੰਨੂਗਾ। ਲੈ ਵੀ ਹੁਣ ਆਪਾਂ ਤੁਰ ਪਏ ਆਂ ਤੇ ਜਾਮ ਲੱਗ ਗਿਆ ਆਪਾਂ ਨੂੰ, ਨਿਕਲਣ ਸਾਰ ਹੀ ਜਾਮ ਲੱਗ ਗਿਆ। ਬਹੁਤ ਟ੍ਰੈਫਿਕ ਹੁੰਦੀ ਆ ਇੱਥੇ ਯਾਰ। ਯਾਤਰੀ ਆ ਰਹੇ ਨੇ, ਜਾ ਰਹੇ ਨੇ। ਲੈਂਦੇ ਆ ਬ੍ਰੇਕ ਇੱਥੇ, ਦੇਖਦੇ ਹਾਂ ਕੀ ਕੁਛ ਮਿਲਦਾ ਖਾਣ ਪੀਣ ਨੂੰ, ਕਰਦੇ ਆ ਆਰਡਰ ਫਿਰ। ਇੱਧਰ ਲੈ, ਇੱਧਰ ਬਈ ਪਰੌਂਠੇ ਆ ਗਏ ਆਪਣੇ, ਆਰਡਰ ਦਿੱਤਾ ਸੀ, ਢਾਬੇ ਤੇ ਬੈਠੇ ਆ। ਸਵੇਰੇ ਬਸ ਕੱਲੀ ਚਾਹ ਪੀ ਕੇ ਆਏ ਸੀਗੇ, ਹੁਣ ਪਰੌਂਠਾ ਖਾਂਦੇ ਆ। ਲੈ ਉੱਧਰ ਰਿਸ਼ੀਕੇਸ਼ ਤੋਂ ਚੱਲ ਕੇ ਬਜਾਸੀ ਰੁਕ ਗਏ ਸੀ, ਉਰੇ ਪਰੌਂਠੇ ਪਰੂੰਠੇ ਖਾ ਲਏ ਆਪਾਂ ਢਾਬੇ ਤੋਂ। ਤੇ ਹੁਣ ਆਪਾਂ ਜਾਂਦੇ ਆ ਗੋਬਿੰਦ ਧਾਮ ਕੰਨੀ ਨੂੰ, ਵੱਧਦੇ ਆ ਅੱਗੇ। ਤੇ ਡਰਾਈਵਰ ਆਪਾਂ ਮੂੰਹ ਤੇ ਮਾਸਕ ਮੂਸਕ ਲਾ ਲਿਆ, ਡਰਾਈਵਰ ਚੇਂਜ ਹੋ ਗਏ ਗੱਡੀਆਂ ਦੇ। ਲੈ ਬਾਬੇ ਉੱਥੋਂ ਰੁਕ ਕੇ 10 ਮਿੰਟ ਵਿਊ ਵੇਖਣ ਦੇ ਮਾਰੇ, ਪਹਾੜੀਆਂ ਦੇ ਵਿੱਚ ਦੀ ਰਾਹ ਜਿਹੜਾ ਜਾਂਦਾ, ਬੱਸਾਂ ਦਾ ਬਾਬੇ ਖਿੱਚੀ ਫਿਰ। ਤੇ ਆਪਾਂ ਸ੍ਰੀਨਗਰ ਪਹੁੰਚਣ ਵਾਲੇ ਆ ਬਸ, ਮਾੜਾ ਜਿਹਾ ਆਪਾਂ ਵੀ ਵੀਡੀਓ ਕੈਚ ਕਰਾਈਏ, ਬਣਾਈਏ ਵੀਡੀਓ। ਉਹ ਉੱਥੇ ਜਾਣਾ, ਉਹ ਗੱਡੀਆਂ ਦੇਖ ਲਓ ਬਈ, ਛੋਟੀਆਂ ਛੋਟੀਆਂ ਦਿਖਦੀਆਂ, ਉੱਥੇ ਜਾਣਾ ਆਪਾਂ।
ਬੱਸਾਂ ਵੀ ਚੱਲਦੀਆਂ, ਟੈਂਪੂ ਟਰੈਵਲ ਵੀ ਚੱਲਦੇ ਆ, ਗੱਡੀਆਂ ਵੀ ਚੱਲਦੀਆਂ। ਆਪਾਂ ਆ ਗਏ ਬਾਈ ਦੇਵਪ੍ਰਯਾਗ ਤੇ ਦੋ ਨਦੀਆਂ ਦਾ ਇੱਥੇ ਸੰਗਮ ਹੁੰਦਾ ਤੇ ਆ ਲੋਕਾਂ ਦੇ ਘਰ ਨੇ, ਇੱਕ ਉਹ ਨਦੀ, ਇੱਕ ਆਹ ਨਦੀ ਆ ਰਹੀ ਆ। ਇੱਕ ਪਾਸੇ ਭਾਗੀਰਥੀ ਆ, ਇੱਕ ਪਾਸੇ ਅਲਕਨੰਦਾ ਤੇ ਗਾਹਾਂ ਜਾ ਕੇ ਇੱਕ ਬਣਦੀ ਆ ਗੰਗਾ ਬਾਈ, ਦੇਖ ਲਓ। ਤੇ ਲੋਕ ਸਾਰੇ ਆ ਟੂਰਿਸਟ ਲੋਕ ਬਾਈ ਨਹਾਈ ਜਾਂਦੇ ਨੇ ਇਹ। ਇੱਧਰ ਆ ਯੂਨੀਵਰਸਿਟੀ ਬਣੀ ਹੋਈ ਆ ਇੱਥੇ। ਗੋਲੂ ਗਿਆ ATM 'ਚੋਂ ਪੈਸੇ ਕਢਾਉਣ, ਦੁਕਾਨ ਤੋਂ ਕੋਲ ਲੈਨੇ ਆ ਮਾੜਾ ਮੋਟਾ ਸਮਾਨ। ਲੈ ਬਾਬੇ 100 ਕਿਲੋਮੀਟਰ ਤੇ ਆ ਕੇ ਆਪਾਂ ਬ੍ਰੇਕ ਲਾ ਲਈ ਤੇ ਖਾਣੇ ਪੀਣੇ ਆ ਕੁਛ, ਫੇਰ ਜਾਵਾਂਗੇ ਆਪਾਂ ਅੱਗੇ ਨੂੰ। ਮੌਸਮ ਪੂਰਾ ਘੈਂਟ ਆ। ਡਰਾਈਵਰ ਕਰਤਾ ਚੇਂਜ, ਗੋਲੂ ਨੂੰ ਸੰਭਾਲਤੀ ਡਰਾਈਵਰੀ ਦੀ ਕਮਾਂਡ। ਇਹ ਹੁਣ ਇੱਥੋਂ ਇਹ ਡਰਾਈਵ ਕਰੂਗਾ ਅੱਗੇ, ਫਿਰ ਇਹ ਰੈਸਟ ਕਰ ਲੂ, ਫਿਰ ਆਪਾਂ ਚਲਾ ਲਾਂਗੇ। ਉਹ ਖਾਲਸੇ ਦਾ ਝੰਡਾ ਝੂਲ ਰਿਹਾ। ਬਾਬੇ ਪੁਲ ਲੰਘਦੇ ਆ, ਥੱਲੇ ਨਦੀ ਜਾਂਦੀ ਆ ਜਿਹੜੀ ਗਾਂਹ ਜਾ ਕੇ ਕੱਟ ਮਿਲਦੀ ਆ। ਬੋਲੀ ਦਾ ਜਾਂਦਾ। ਲੈ ਬਾਬੇ ਉਹ ਪੁਲ ਕ੍ਰਾਸ ਕਰਤਾ ਆਪਾਂ। ਇਹ ਨਦੀ ਆ ਜਿਹੜੀ ਉਹ ਉੱਥੇ ਦਿਖਾਈ ਥੱਲੇ ਇਕੱਠੇ ਹੁੰਦੇ ਨੇ ਗਾਂਹ ਜਾ ਕੇ। ਰਾਹ ਬਾਬੇ ਆਫ ਰੋਡਿੰਗ ਆ ਗਈ, ਰਾਹ ਪੂਰਾ ਖਤਰਨਾਕ ਆ। 1 ਵੇ ਰਹਿ ਗਿਆ ਇੱਥੇ, ਜਮਾ 1 ਵੇ। ਚੈੱਕ ਕਰੋ ਇੱਧਰ ਖਾਈ, ਇੱਧਰ ਸੜਕ ਏਦਾਂ, ਇੱਧਰ ਲੈਂਡ ਸਲਾਈਡਿੰਗ ਹੋ ਰੱਖੀ ਆ। 1 ਵੇ ਗਰਦੋ ਗਰਦ ਹੋਇਆ ਵਾ ਕੰਮ। ਲੈ ਬਾਬੇ ਰੁਦਰ ਪ੍ਰਯਾਗ ਖੜ ਕੇ ਆਪਾਂ ਟੈਂਕੀਆਂ ਫੁੱਲ ਕਰਾ ਲਈਆਂ।
ਪੈਸੇ ਦੇ ਦੇ ਬਾਈ ਨੂੰ।
ਬੈਗ ਆਪਣਾ ਖੁੱਲ ਗਿਆ, ਇੱਕੋ ਬੰਨ੍ਹਦੇ ਆ ਬੈਗ। ਰੁਦਰ ਪ੍ਰਯਾਗ 'ਚ ਬਾਈ ਤੇਲ ਤੂਲ ਪਵਾ ਲਿਆ ਆਪਾਂ, ਆਪਣਾ ਬੈਗ ਬੰਨ੍ਹ ਲਿਆ ਜਿਹੜਾ ਖੁੱਲ੍ਹਾ ਸੀ। ਹੁਣ ਇੱਥੋਂ ਚੱਲਦੇ ਆ ਗੋਬਿੰਦ ਧਾਮ, 15 ਕਿਲੋਮੀਟਰ ਰਹਿ ਗਿਆ। ਉੱਥੇ ਜਾ ਕੇ ਦੇਖਦੇ ਆ ਜੇ ਰੂਮ ਮਿਲਦਾ, ਨਹੀਂ ਦੀ ਫਿਰ ਇੱਥੋਂ ਅੱਗੇ ਜਾਵਾਂਗੇ ਜੋਸ਼ੀ ਮੱਠ, ਜਿੱਥੋਂ ਹੇਮਕੁੰਟ ਦੀ ਯਾਤਰਾ ਸ਼ੁਰੂ ਹੁੰਦੀ ਆ ਜੋਸ਼ੀ ਮੱਠ, ਉੱਥੇ ਜਾਵਾਂਗੇ ਫਿਰ। ਲੈ ਬਾਬੇ ਇੱਧਰ ਨੂੰ ਕੇਦਾਰਨਾਥ ਰਹਿ ਗਿਆ ਤੇ ਹੇਮਕੁੰਟ ਤੇ ਬਦਰੀਨਾਥ ਨੂੰ ਆਹ ਉੱਪਰ ਨੂੰ ਰਸਤਾ ਹੋ ਗਿਆ। ਟ੍ਰੈਫਿਕ ਪੂਰਾ ਹੈ। ਲੈ ਬਾਬੇ ਆਫ ਰੋਡਿੰਗ 'ਚ ਚੱਲਦੇ ਪਏ ਹੁਣ ਆਪਾਂ, ਆਫ ਰੋਡਿੰਗ 'ਚ ਲੈਂਡ ਸਲਾਈਡਿੰਗ ਹੋ ਰਹੀ ਆ। ਆਫ ਰੋਡ 3 ਵੱਜ ਗਿਆ ਤੇ ਮੌਸਮ ਚੇਂਜ ਹੋ ਗਿਆ ਤੇ ਰਹਿ ਗਿਆ ਇੱਥੋਂ 80 ਕਿਲੋਮੀਟਰ। ਤੇ ਡਰਾਈਵਰ ਸੋਨੂੰ ਤੁਹਾਡਾ ਭਰਾ ਫੇਰ ਆ ਗਿਆ ਗੱਡੀ ਚਲਾਉਣ ਤੇ ਆਪਣਾ ਬੁਲਟ। ਤੇ ਮੌਸਮ ਚੈੱਕ ਕਰੋ ਇੱਧਰ ਪੂਰਾ ਘੈਂਟ ਹੋਇਆ ਪਿਆ, 1 ਵੇ ਆ ਯਾਰ ਹਾਈਵੇ। ਮੀਂਹ ਪੈਣ ਲੱਗ ਗਿਆ ਸੀ, ਆਪਾਂ ਇੱਥੇ ਹੁਣ ਰੁਕ ਗਏ ਆ। ਥੋੜਾ ਥੋੜਾ ਮੀਂਹ ਪੈਣ ਲੱਗ ਗਿਆ ਸੀ। ਤੇ ਇੱਧਰ ਨਦੀ ਦੇਖੋ ਪੂਰੀ ਤੇਜ਼ ਆ ਤੇ ਬੱਦਲ ਥੱਲੇ ਹੀ ਨੇ। ਮੀਂਹ ਬੜਾ ਤੇਜ਼ ਹੋ ਗਿਆ ਤਾਂ ਆਪਾਂ ਰੁਕ ਗਏ ਤੇ ਇੱਥੇ ਕੋਈ ਖਾਂਦੇ ਆ ਹੋਟਲ ਤੇ। ਮੋਟਰਸਾਈਕਲ ਆਪਾਂ ਅੰਦਰ ਨੂੰ ਕਰਕੇ ਲਾਤਾ। ਮੌਸਮ ਖਰਾਬ ਹੀ ਆ ਬਾਬੇ, ਦੇਖ ਸਕਦੇ ਹੋ ਤੁਸੀਂ।
ਆ ਹੋਟਲ 'ਚ ਰੁਕੇ ਆ ਬਾਈ, ਇੱਥੋਂ ਬਹਿ ਕੇ ਇੰਜੋਏ ਕਰ ਸਕਦੇ ਹੋ ਖਾਣਾ ਤੁਸੀਂ। ਆਰਡਰ ਦੇਤਾ ਆਪਾਂ। ਇਹ ਥੱਲੇ ਨੂੰ ਜਾਂਦਾ ਰਾਹ ਉਹ ਨਦੀ ਤੇ। ਇੱਧਰ ਆਪਣਾ ਬਾਈ ਖਾਣ ਪੀਣ ਦਾ ਸਮਾਨ ਆ ਗਿਆ। ਇੱਧਰ ਮੈਗੀ, ਗੋਲੂ ਦੇ ਸਪਰਿੰਗ ਰੋਲ। ਉਧਰ ਵੀਡੀਓ ਕਾਲ ਤੇ ਵਿਮਲ ਆਸਟ੍ਰੇਲੀਆ ਵਾਲਾ ਆਇਆ ਹੋਇਆ।
ਅੱਜ ਤਾਂ ਹਜੇ ਫੇਰ ਫਿੱਟ ਆ ਜਾਂ ਤਾਂ ਮੈਂ ਰੱਸੀ।
ਮੀਂਹ ਹਟਿਆ ਨਹੀਂ ਹਜੇ, ਤਾਂ ਹੀ ਹਜੇ ਖੜੇ ਆ। ਆਹ ਹਟਣ ਨਾਲ ਸਵੇਰ ਦੇ ਤੁਰੇ ਹੋਏ ਆ ਵੀ ਇੱਥੇ ਹੁਣ ਪਹੁੰਚੇ ਨੇ। ਆਪਾਂ ਰੁਕੇ ਹੋਏ ਆ, ਸਮਾਨ ਮਾੜਾ ਮਾੜਾ ਗਿੱਲਾ ਹੋ ਰਿਹਾ, ਮੀਂਹ ਹਟੇ ਨਹੀਂ ਹਜੇ। ਬਾਪੂ ਮੀਂਹ ਤਾਂ ਨਹੀਂ ਹਟਿਆ, ਅਸੀਂ ਰੇਨਕੋਟ ਪਾ ਲਏ ਇੱਧਰ, ਰੇਨਕੋਟ ਪਾ ਲਏ ਤੇ ਅਸੀਂ ਚੱਲਦੇ ਆ, ਯਾਤਰਾ ਸ਼ੁਰੂ ਕਰਾਂਗੇ। ਮੀਂਹ ਪੈਂਦੇ ਜੀ ਹੁਣ ਨਹੀਂ ਰੁਕਦੇ, ਚੱਲਦੇ ਆ, ਖਿੱਚਦੇ ਆ ਕੰਮ। ਹੁਣ ਆਪਾਂ ਇੱਥੇ ਰੇਨਕੋਟ ਲਾਤੇ ਆ ਤੇ ਇੱਧਰ ਮੌਸਮ ਦੇਖ ਸਕਦੇ ਹੋ ਉੱਪਰ ਤੁਸੀਂ ਆਪ। ਸਾਰੇ ਬਾਈ ਰਾਈਡਰ ਹੀ ਨੇ, ਇਹਨਾਂ ਨੇ ਵੀ ਲਾਤੇ। ਗੋਲੂ ਉਹ ਤੁਰਿਆ ਫਿਰਦਾ, ਉਹ ਸੰਗਦਾ, ਉਹ ਵਲੌਗਿੰਗ ਕਰਦਾ ਪਰ ਸੰਗਦਾ, ਉਹ ਵਗ ਗਿਆ। ਕਹਿੰਦਾ ਆਪਾਂ ਖੜੇ ਆ ਚਮੋਲੀ ਚ ਉੱਤਰਾਖੰਡ। ਇੱਧਰ ਥੋੜਾ ਥੋੜਾ ਸੂਰਜ ਦੇਵਤਾ ਆਪਾਂ ਨੂੰ ਦੇਖ ਰਿਹਾ ਇੱਧਰ ਦੀ। ਇੱਧਰ ਟੈਂਪਰੇਚਰ ਹੈਗਾ 20 ਬਾਈ, ਪੂਰਾ ਠੰਡਾ ਮੌਸਮ ਆ, ਐਨ ਵਧੀਆ। ਯਾ ਗੋਲੂ ਵਲੌਗ ਬਣਾਉਣ ਤੇ ਲੱਗਿਆ ਹੋਇਆ ਕਹਿੰਦੇ। ਮੋਟਰਸਾਈਕਲ ਆਪਣਾ ਹੋ ਗਿਆ ਬਾਈ ਗੰਦਾ ਇੰਨਾ ਕੁ ਆਫ ਰੋਡਿੰਗ ਚ। ਉਧਰੋਂ ਆਇਆ ਬਾਬੇ, ਉਹ ਰੋਡ ਤੋਂ ਪਹੁੰਚ ਗਏ ਆਪਾਂ। ਵੀ ਇਸ ਵਕਤ 21,000 ਫੁੱਟ ਤੇ ਆ ਗਏ ਆ, ਪੂਰੇ 21,000 ਫੁੱਟ ਤੇ। ਦੇਖ ਲਓ ਬਈ 21,000 ਫੁੱਟ ਤੇ ਕੀ ਹਾਲ ਹੋਊਗਾ ਬਈ। ਸੂਰਜ ਦੇ ਦਰਸ਼ਨ ਕਰੋ ਬਈ, ਸੂਰਜ ਮਿਲ ਗਿਆ ਆਪਾਂ ਨੂੰ ਇੱਥੇ ਆ ਕੇ ਫੇਰ ਦੁਬਾਰਾ। ਆਪਾਂ ਬਈ ਉਹ ਜਮਾਂ ਥੱਲੇੋਂ ਆਏ ਆ,
ਬੰਦ ਕਰਤਾ ਤੁਸੀਂ?
ਇੱਥੇ ਪਹੁੰਚ ਗਏ ਹੁਣ ਆਪਾਂ। ਇੱਧਰ ਉੱਪਰ ਆ, ਉੱਪਰ ਪਹੁੰਚ ਗਏ ਤੇ ਇੱਥੇ ਆਪਾਂ ਢਾਬੇ ਵਾਲਿਆਂ ਨੂੰ ਦੇਤੀ ਚਾਹ। ਚਾਹ ਪੀ ਕੇ ਫਿਰ ਜਾਵਾਂਗੇ ਅੱਗੇ। ਆਹ ਸੰਗਤਾਂ ਦਰਸ਼ਨ ਕਰੇ ਆਈਆਂ ਬਾਈ, ਖੁਸ਼ ਨੇ ਪੂਰੇ। ਉੱਥੇ ਜਾਣਾ ਆਪਾਂ ਬਦਰੀਨਾਥ ਬਾਈ 50 ਕਿਲੋਮੀਟਰ ਤੇ ਹੇਮਕੁੰਟ ਸਾਹਿਬ 46 ਕਿਲੋਮੀਟਰ ਰਹਿ ਗਿਆ ਉਰੋਂ। ਚਾਹ ਦਿੱਤੀ ਸੀ ਆਰਡਰ ਬਾਈ, ਚਾਹ ਆ ਗਈ, ਬਣ ਗਿਆ ਆਪਣੀ। ਥੋੜੀ ਜਿਹੀ ਠੰਡ ਜੀ ਵੀ ਹੋ ਗਈ ਜਾਣਾ, ਚਾਹ ਚੂਹ ਪੀਂਦੇ ਆ, ਫੇਰ ਜਾਂਦੇ ਆ ਆਪਾਂ ਅੱਗੇ। ਚਾਹ ਪੀ ਲਈ ਬਾਬੇ, ਹੁਣ ਤੁਰਦੇ ਆ ਆਪਾਂ। ਆ ਟ੍ਰੈਫਿਕ ਜਾਈ ਵੀ ਜਾਂਦੇ ਆ। ਚਾਹ ਸਵਾਦ ਨਹੀਂ ਸੀ ਯਾਰ, ਵਧੀਆ ਨਹੀਂ ਸੀ।
ਕੱਟੀ ਜਾ ਬਸ ਕਰ, ਸੈਲਫੀ ਲੈ ਕੇ ਯਾਰ, ਬੰਦ ਕਰ।
ਲਓ ਜੀ, ਆਪਾਂ ਜੋਸ਼ੀ ਮੱਠ ਪਹੁੰਚ ਗਏ ਆ ਬਾਈ। ਨਿੱਕਾ ਜਿਹਾ ਸ਼ਹਿਰ ਆ ਇਹ। ਇੱਥੋਂ ਹੇਮਕੁੰਟ 40 ਕਿਲੋਮੀਟਰ ਰਹਿ ਜਾਂਦਾ। ਹੈਗੀ ਆ ਥੋੜੀ ਥੋੜੀ, ਉਹ ਦੇਖੋ ਪਈ ਹੋਈ ਆ ਪਹਾੜੀਆਂ ਤੇ, ਜਾ ਕੇ ਦੇਖਦੇ ਆ। ਬਾਕੀ ਅਸੀਂ ਅੱਜ ਜਾ ਕੇ ਅਸੀਂ ਰੂਮ ਵਗੈਰਾ ਵੇਖਦੇ ਆ, ਉੱਥੇ ਮਿਲਦੇ ਆ ਕਿ ਨਹੀਂ।
ਲਓ ਬਾਈ, ਹੁਣ ਆਪਾਂ ਖੜ੍ਹੇ ਹਾਂ ਜੋਸ਼ੀ ਮੱਠ ਪਹੁੰਚ ਗਏ ਹਾਂ ਹੁਣ, ਤੇ ਇੱਥੋਂ ਨੇੜੇ ਹੀ ਰਹਿ ਗਿਆ ਜਿੱਥੇ ਆਪਾਂ ਰੁਕਣਾ ਗੋਬਿੰਦ ਧਾਮ ਤੇ। ਤੇ ਜਾਂਦੇ ਆ ਥੱਲੇ ਆਪਾਂ, ਮੈਨੂੰ ਲੱਗਦਾ ਥੱਲੇ ਦੀ ਰਸਤਾ ਜਾਂਦਾ, ਦੇਖ ਸਕਦੇ ਹੋ ਉੱਧਰ ਦੀ, ਉੱਥੇ ਜਾਣਾ ਆਪਾਂ। ਆ ਘੈਂਟ ਆ ਯਾਰ ਜੋਸ਼ੀ ਮੱਠ ਵੀ, ਇੱਥੇ ਬੈਠਣ ਨੂੰ ਲੋਕਾਂ ਲਈ ਬਣਾਇਆ ਸਾਰਾ ਕੁਝ ਇੱਥੇ ਆ ਹਿੱਲ ਸਟੇਸ਼ਨ। ਲੈ ਬਾਬੇ, ਆਪਾਂ ਥੱਲੇ ਉਤਰੇ, ਉੱਪਰ ਦੀ ਘੁੰਮ ਕੇ ਥੱਲੇ ਆ ਗਏ ਹੁਣ ਆਪਾਂ। ਤੇ ਗੋਬਿੰਦ ਘਾਟ ਇੱਥੋਂ 10 ਕਿਲੋਮੀਟਰ ਰਹਿ ਗਿਆ ਬਸ। ਉੱਪਰ ਥੋੜ੍ਹਾ ਜਿਹਾ ਰੋਡ ਖਰਾਬ ਸੀਗਾ, ਥੱਲੇ ਪੂਰਾ ਸਹੀ ਰੋਡ ਆ। ਤੇ ਬਸ ਜਾਂਦੇ ਆ ਆਪਾਂ ਉੱਥੇ, ਦੇਖਦੇ ਰੂਮ ਮਿਲਦਾ ਕਿ ਨਹੀਂ ਆਪਾਂ ਨੂੰ। ਪੂਰਾ ਘੈਂਟ ਲੱਗਦਾ ਆ, ਇੱਧਰ ਪਾਸੇ ਨਦੀ ਆ ਰਹੀ ਆ ਤੇ ਸਾਹਮਣੇ ਇੱਧਰ ਪਾਸੇ ਪਹਾੜ, ਤੇ ਇੱਧਰ ਰਾਹ ਦੇਖੋ, ਇੱਧਰ ਮੋੜ ਆ ਗਿਆ ਖਤਰਨਾਕ। ਆਪਾਂ ਗੋਬਿੰਦ ਘਾਟ ਪਹੁੰਚ ਗਏ ਬਾਈ, ਸਮਾਨ ਲਾਹ ਲਿਆ ਤੇ ਇੱਥੇ ਆਪਾਂ ਨੂੰ ਰੂਮ ਮਿਲ ਗਿਆ। ਗੁਰਦੁਆਰੇ ਵਾਲੇ ਯਾਰ ਰੂਮ ਹੀ ਨਹੀਂ ਦਿੰਦੇ ਯਾਰ, ਇੰਨੀ ਦੂਰ ਆਉਂਦੇ ਆ ਯਾਤਰੀ ਹਨਾ ਯਾਰ। ਤੇ ਉਰੇ ਸਾਨੂੰ 2000 ਦਾ ਦਿੱਤਾ ਰੂਮ, ਇਹ ਵੀ ਪੂਰੇ ਮਹਿੰਗਾ ਲਾਉਂਦੇ ਰੂਮ, ਇਹਨਾਂ ਨੂੰ ਪਤਾ ਵੀ ਇਹਨਾਂ ਨੇ ਲੈਣਾ ਹੀ ਲੈਣਾ ਰੂਮ, ਦੇਖ ਲਓ। ਲੈ ਬਾਈ, ਸਮਾਨ ਸਾਡਾ, ਸਮਾਨ ਲੈ ਕੇ ਜਾਂਦਾ ਬਾਈ ਆਪਣਾ, ਤੇ ਰੂਮ ਮਿਲ ਗਿਆ ਜਿੱਥੇ ਉੱਥੇ। ਗੋਲੂ ਸਿਰ ਜਾ ਹਿਲਾਉਂਦਾ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਪੁੱਛਦੇ ਆ ਬਾਅਦ ਚ ਜਾ ਕੇ। ਤੇ ਰੂਮ ਦਿਖਾਉਣਾ ਤੁਹਾਨੂੰ ਆਪਾਂ ਆਪਣਾ। ਆਹ ਕਮਰਾ ਬਾਈ ਆਪਣਾ ਕਮਰਾ। ਇੱਧਰ ਸਾਡੀਆਂ ਸ਼ਕਲਾਂ ਦੇਖ ਲਓ ਕਿਹੋ ਜਿਹੀਆਂ ਹੋਈਆਂ ਪਈਆਂ ਸਵੇਰ ਦੀਆਂ। ਤੇ ਆਪਾਂ ਹੁਣ ਬਈ ਆਪਾਂ ਰੂਮ 'ਚ ਬਹਿ ਗਏ ਆ। ਤੇ ਯਾਰ ਗੁਰਦੁਆਰਾ ਵਾਲਿਆਂ ਨੂੰ ਨਾ ਚਾਹੀਦਾ ਵੀ ਰੂਮ ਦੇਣਾ ਚਾਹੀਦਾ ਯਾਰ, ਵੀ ਇੰਨੀ ਦੂਰੋਂ ਸੰਗਤ ਆਉਂਦੀ ਆ, 300-400 ਕਿਲੋਮੀਟਰ ਤੋਂ ਦੂਰੋਂ ਨਾ ਆਉਂਦੀ ਆ, ਰੂਮ ਦੇਣਾ ਚਾਹੀਦਾ ਯਾਰ, ਰੂਮ ਦਿੰਦੇ ਨਹੀਂ ਤੇ ਹੋਟਲ ਵਾਲੇ ਫਾਇਦਾ ਉਠਾ ਲੈਂਦੇ ਨੇ। 1500-1500 ਦੇ ਰੂਮ 2-2000 ਦੇ, 25-2500 ਦੇ ਦਿੰਦੇ ਆ ਯਾਰ, ਇਹ ਗਲਤ ਗੱਲਾਂ ਨੇ ਯਾਰ ਇਹਨਾਂ ਦੀਆਂ। ਜਾਂ ਤਾਂ ਬਾਬੇ ਗੁਰਦੁਆਰੇ ਰੂਮ ਸਿਫਾਰਸ਼ ਤੇ ਦਿੰਦੇ ਆ ਜਾਂ ਫਿਰ ਫੈਮਿਲੀ ਨੂੰ ਦਿੰਦੇ ਆ। ਦੋ ਜਣਿਆਂ ਦਾ ਕੁਛ ਨਹੀਂ ਖੱਟੀਦਾ, ਜਾਂ ਤਾਂ ਆਪਦੀ ਫੈਮਿਲੀ ਨਾਲ ਘੁੰਮਣ ਆਇਆ ਕਰੋ ਜਾਂ ਹੋਣ ਚਾਰ ਪੰਜ ਜਣੇ, ਫੇਰ ਫਾਇਦਾ ਬਾਈ। ਅੱਕ ਕੇ ਸਾਨੂੰ 2000 ਦਾ ਰੂਮ ਲੈਣਾ ਪਿਆ। ਕੱਲ੍ਹ ਵੀ ਸਾਨੂੰ ਉੱਥੇ ਐਂ ਰੂਮ ਲੈਣਾ ਪਿਆ ਬਾਹਰ ਰਿਸ਼ੀਕੇਸ਼ ਵੀ ਗੁਰਦੁਆਰਾ ਨੇ ਦਿੱਤਾ ਨਹੀਂ ਸਾਨੂੰ ਰੂਮ, ਤੇ ਅੱਜ ਵੀ ਸਾਨੂੰ ਇੱਥੇ ਹੋਟਲ ਲੈਣਾ ਪਿਆ। ਦੋ ਦਿਨ ਸਾਨੂੰ ਹੁਣ ਹੋਟਲ ਆ, ਕੱਲ੍ਹ ਨੂੰ ਵੇਖਦੇ ਹਾਂ ਅਸੀਂ ਕੀ ਬਣਦਾ, ਉੱਪਰ ਚੱਲਦੇ ਹਾਂ ਕੱਲ੍ਹ ਨੂੰ ਦਰਸ਼ਨਾਂ ਵਾਸਤੇ। ਹੁਣ ਜਾਂਦੇ ਹਾਂ ਆਪਾਂ ਗੁਰਦੁਆਰਾ ਸਾਹਿਬ, ਮੱਥਾ ਮੁੱਥਾ ਟੇਕ ਕੇ ਆਉਣੇ ਆ ਤੇ ਚੱਲਦੇ ਹਾਂ।
ਮੇਰੇ ਵੱਲ ਕੀ ਜਾ, ਉਧਰ ਜਾ ਜਿਹਦੇ ਨਾਲ ਦੱਸ।
ਲੈ ਵੀ ਹੋਟਲ ਚੋਂ ਬਾਈ ਗੁਰਦੁਆਰਾ ਸਾਹਿਬ ਆ ਗਏ ਆਪਾਂ, ਤੇ ਗੱਡੀਆਂ ਦੀ ਪੂਰੀ ਪਾਰਕਿੰਗ ਵਾਸਤੇ ਇੱਧਰ ਲਾਈਨ ਲੱਗੀ ਹੋਈ ਆ। ਇੱਧਰ ਮੋਟਰਾਂ ਖੜ੍ਹਾ, ਸੰਗਤ ਪੂਰੀ ਫੁੱਲ ਆਈ ਹੋਈ ਆ ਇੱਥੇ। ਦੇਖ ਸਕਦੇ ਹੋ, ਆਹ ਗੁਰਦੁਆਰਾ ਸਾਹਿਬ ਦਾ ਗੇਟ ਹੈ, ਅੰਦਰ ਜਾਂਦੇ ਆ ਦਰਸ਼ਨਾਂ ਵਾਸਤੇ।
ਆਏ ਆ ਰੂਮ ਨਹੀਂ ਮਿਲਦੇ ਬਈ, ਐ ਮਿਲਦੇ ਆ, ਹਾਲ ਹੀ ਮਿਲਦੇ ਆ। ਦੇਖ ਲਓ, ਐ ਪਏ ਆ। ਭੀੜ ਦੇਖ ਸਕਦੇ ਹੋ ਤੁਸੀਂ, ਫੁੱਲ ਆ। ਐ ਪਿਆ ਥੱਲੇ ਨਮਾਜ਼। ਦਰਬਾਰ ਸਾਹਿਬ ਹੋ ਗਿਆ ਬਾਈ ਬੰਦ, ਆਪਾਂ ਹੋ ਗਏ ਸੀ ਲੇਟ, ਤਾਂ ਆਪਾਂ ਅੰਦਰ ਮੱਥਾ ਟੇਕ ਗਏ। ਤੇ ਬਾਹਰਲਾ ਇੱਧਰ ਮਾਹੌਲ ਦੇਖ ਸਕਦੇ ਹੋ ਤੁਸੀਂ।